ਆਪਣਾ ਨਾਮ ਦੱਸੋ ਆਪਣੇ ਬਾਰੇ ਦੱਸੋ ਤੁਸੀਂ ਕੀ ਅ ਮੇਰਾ ਨਾਮ ਅਮਨਦੀਪ ਸਿੰਘ ਆ ਮੈਂ ਅਲੰਪੀ ਜਿੰਮ ਦਾ ਓਨਰ ਆ ਮੈਂ ਖੁਦ ਇੱਕ ਪ੍ਰੋਫੈਸ਼ਨਲ ਫਿਟਨੇਸ ਟ੍ਰੇਨਰ ਵਰਡ ਕੋਡ ਹੋਲਡਰ ਆ ਤੇ ਇਹ ਵੀਡੀਓ ਸਰ ਸਾਹਮਣੇ ਆ ਰਹੀ ਹੈ ਸਿੱਸੀ ਜਿਹਦੇ ਵਿੱਚ ਤੁਹਾਡੇ ਨਾਲ ਮਾਰਕਟ ਕਰਾਈ ਕੀਤੀ ਜਾ ਰਹੀ ਹੈ ਇੱਕ ਲੈਡੀ ਕੋਲ ਹਾਂਜੀ ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਵਿੱਚ ਮੇਰੀ ਜਿੰਮ ਦੇ ਵਿੱਚ ਇੱਕ ਪੇਪਰ 파ਟਨਰ ਆ ਮਨਪ੍ਰੀਤ ਸੰਧੂ ਠੀਕ ਹੈ ਉਹਦੇ ਨਾਲ ਜਿੰਮ ਦੀ ਸੇਲਜ਼ ਮੈਨੇਜਰ ਆ ਜਿਹੜਾ ਅਕਾਊਂਟਸ ਦਾ ਕੰਮ ਦੇਖਦੀ ਹੈ ਹਰਪ੍ਰੀਤ ਕੋਰ ਮੈਮ ਜੀ ਠੀਕ ਹੈ ਨੀ ਤੇ ਜਿਵੇਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਅ ਅਕਾਊਂਟਸ ਦੇ ਗੱਲ ਨੂੰ ਲੈ ਕੇ ਸਾਡੀ ਗੱਲਬਾਤ ਚੱਲ ਰਹੀ ਸੀ ਜਿਸ ਦੌਰਾਨ ਅ ਹਿਸਾਬ ਨਾ ਦੇਣ ਤੇ ਮੈਨੂੰ ਪ੍ਰੋਵੋਕ ਕੀਤਾ ਗਿਆ ਜਿਵੇਂ ਦੇ ਵਿੱਚ ਵੀ ਇਹ ਕੁਝ ਲੜਾਈ ਝਗੜਾ ਕਰੇ ਠੀਕ ਹੈ ਨੀ ਇਸ ਦੌਰਾਨ ਮੇਰੀ ਪਹਿਲਾ ਅ ਅਕਾਊਂਟੈਂਟ ਮੇਰੀ ਸੇਲਜ਼ਮੈਨ ਮੇਰੀ ਵੀਡੀਓ ਬਣਾ ਰਹੀ ਸੀ ਮੈਂ ਉਹਦਾ ਫੋਨ ਦੇਖਿਆ ਵੀ ਉਹ ਵੀਡੀਓ ਬਣਾ ਰਹੀ ਸੀ ਉਸ ਤੋਂ ਬਾਅਦ ਜਿਹੜੀ ਮੇਰੀ ਪੇਪਰ ਪਾਰਟਨਰ ਆ ਮਨਪ੍ਰੀਤ ਸੰਧੂ ਉਹ ਵੀ ਮੇਰੇ ਆਪਣੇ ਫੋਨ ਤੋਂ ਮੇਰੀ ਜਿਵੇਂ ਤੇ ਵਿੱਚ ਵੀਡੀਓ ਬਣਾਉਣ ਲੱਪੀ ਤੇ ਮੈਨੂੰ ਪ੍ਰੋਵੋਕ ਕਰ ਰਹੀ ਸੀ ਠੀਕ ਨਹੀਂ ਇਸ ਦੌਰਾਨ ਜਿਵੇਂ ਮੈਂ ਫੋਨ ਨੂੰ ਫੜ ਕੇ ਸਾਈਡ ਤੇ نیچے ਕੀਤਾ ਤੇ ਮੇਰੇ 파ਟਨਰ ਨੇ ਮੇਰੇ ਤੇ ਹੱਥ ਚੁੱਕ ਦਿੱਤਾ ਉਸੇ ਦੌਰਾਨ ਮੈਂ ਉਹਨੂੰ ਜਿਮ ਤੋਂ ਬਾਹਰ ਜਾਣ ਲਈ ਕਿਹਾ ਜਿੱਦਾਂ ਬਾਹਰ ਜਾਣ ਨਹੀਂ ਕਿਹਾ ਤੇ ਉਹਨੇ ਮੇਰੇ ਦਸਤਾਰ ਨੂੰ ਹੱਥ ਪਾ ਕੇ ਮੇਰੀ ਦਸਤਾਰ ਨੂੰ ਉਤਾਰ ਦਿੱਤਾ ਤੇ ਮੇਰੇ ਵਾਲਾਂ ਨੂੰ ਫੜ ਲਿਆ ਕਿੰਨੇ ਪਰਸੈਂਟ 파ਟਨਰ ਹੈ ਉਹ ਤੁਹਾਡੀ ਦੇਖੋ ਜੀ 파ਟਨਰ ਇਨ ਦਾ ਸੈਂਸ ਉਹ ਸਿਰਫ ਪੇਪਰ ਵਰਕ ਛੇ ਗਿਆ ਉਹ ਇੱਕ ਮੈਂ ਟੈਂਪਰੇਰੀ ਪੇਪਰ ਲਿਜੀ ਕਰਨਾ ਕਰਕੇ ਮੈਂ ਕਿਹਾ ਟੈਂਪਰੇਰੀ ਪਾਰਟਨਰਸ਼ਿਪ ਡੀਡ ਬਣਾਈ ਸੀ ਜਿਸ ਨੂੰ ਮੈਜਿਸਟਰਡ ਨਹੀਂ ਕਰਾਇਆ ਕੋਰਟ ਦੇ ਵਿੱਚ ਲੇਕਿਨ ਜਿੰਨਾ ਵੀ ਜ਼ਮੀਨ ਦੇ ਵਿੱਚ ਇਨਵੈਸਟਮੈਂਟ ਹੈਗੀ ਆ ਸਾਰੀ ਮੈਂ ਆਪਣੇ ਨਾਮ ਤੇ ਲੋਨ ਲੈ ਕੇ ਜਾਂ ਆਪਣੇ ਕੋਲ ਇਨਵੈਸਟ ਕੀਤਾ ਉਹਦੇ ਵਿੱਚ ਕਿਹਨਾਂ ਦਾ ਮਤਲਬ ਕਿ ਉਹ ਇਸ ਚੀਜ਼ ਦਾ ਫਾਇਦਾ ਚੁੱਕਦੀ ਵੀ ਉਹ ਇਸੇ ਚੀਜ਼ ਦਾ ਫਾਇਦਾ ਚੁੱਕ ਰਹੀ ਆ ਵੀ ਇੱਕ ਲਾਲਚ ਵਿੱਚ ਆ ਕੇ ਵੀ ਅੱਜ ਮੇਰੀ ਮੀਨਸ ਜ਼ਮੀਨ ਦੇ ਉੱਤੇ ਵੀ ਹੱਕ ਜਤਾ ਰਹੀ ਆ ਫਿਰ ਜੇਕਰ ਕੋਈ 파ਰਟਨਰ ਕਿਸੇ ਨੇ ਕੋਈ ਪੈਸਾ ਇਨਵੈਸਟ ਕੀਤਾ ਉਹ ਕਦੀ ਵੀ ਆਪਣੇ ਕੰਮ ਨੂੰ ਨੁਕਸਾਨ ਨਹੀਂ ਪਹਚਾਏਗਾ ਅੱਜ ਦੀ ਰੇਟ ਦੇ ਵਿੱਚ ਉਹ ਮੇਰੀ ਸਾਖ ਨੂੰ ਵੀ ਨੁਕਸਾਨ ਪਹਚਾ ਰਹੀ ਹੈ ਮੇਰੇ ਕਾਰੋਬਾਰ ਨੂੰ ਵੀ ਨੁਕਸਾਨ ਪਹੁੰਚਾਉਂਦੀ ਕੋਸ਼ਿਸ਼ ਕਰ ਰਹੀ ਹੈ ਜੇਕਰ ਉਹ ਸੀਰੀਅਸਲੀ ਜੇ ਇਨਵੈਸਟਰ ਹੁੰਦੀ ਇਹਦੇ ਵਿੱਚ ਤੇ ਉਹ ਕਦੀ ਵੀ ਇਦਾਂ ਦੇ ਕੰਮ ਨਾ ਕਰਦੀ ਸਾਊਂਡ ਦੇ ਵਿੱਚ ਕਿੰਨੇ ਦਾ ਹੈਲਫੇਅਰ ਹੋਇਆ ਹੁੰਦਾ ਦੇਖੋ ਜੀ ਪਿਛਲੇ 3 ਮਹੀਨੇ ਤੋਂ ਮੇਰੇ ਅਕਾਊਂਟਸ ਦੇ ਵਿੱਚ ਲਗਭਗ ਲਗਭਗ ਹਰ ਮਹੀਨੇ 2-3 ਲੱਖ 2-3 ਲੱਖ ਰੁਪਏ ਦਾ ਠੀਕ ਹੈ ਨੀ ਡਿਫਰੈਂਸ ਆ ਰਿਹਾ ਠੀਕ ਹੈ ਨੀ ਹੁਣ ਮੈਂ ਆਪਣੇ ਕ ਹੁਣ ਉਹ ਕਾਊਂਟਰ ਨੂੰ ਅਕਾਊਂਟੈਂਟ ਪੇਸ਼ ਨਹੀਂ ਹੋ ਰਿਹਾ ਔਰ ਕਾਊਂਟਰ ਲੱਗੋ ਮੈਸੇਜ ਆਂਦਾ ਆਈ ਐਮ ਓਨ ਡਿਊਟੀ ਵਿਦ ਮਨਪ੍ਰੀਤ ਸੰਧੂ ਠੀਕ ਨਹੀਂ ਉਹ ਮਨਪ੍ਰੀਤ ਦੇ ਕਹਿੰਦੇ ਹੀ ਜੋ ਕਰ ਰਹੀ ਸੀ ਤੇ ਜਦੋਂ ਵੀ ਮੈਂ ਕਾਫੀ ਦਿਨ ਤੋਂ ਬੁਲਾ ਰਿਆ ਹੁਣ ਮੈਂ ਉਹਦੇ ਖਿਲਾਫ ਇੱਕ ਆਪਣੇ ਸਿਵਲਾਈ ਥਾਣੇ ਦੇ ਵਿੱਚ ਕੰਪਲੇਨਟ ਦਿੱਤੀ ਹੈ ਮਨਪ੍ਰੀਤ ਅਤੇ ਹਰਪ੍ਰੀਤ ਕੋਰ ਦੇ ਖਿਲਾਫ ਤੇ ਮੈਨੂੰ ਪੂਰੀ ਉਮੀਦ ਆ ਮੇਰੀ ਕੰਪਲੇਨਟ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਮਾਰਕਟਾ ਹੁਈ ਉਹਦੀ ਦਿਖਾ ਦਿੰਦੀ ਕਿ ਜਾਂ ਫਿਰ ਤੁਹਾਡੇ ਜਿਹੜੀ ਕਪਲੇਵੜੀ ਹੋਈ ਪਹਿਲਾਂ ਉਹਦੀ ਦਿਖਾ ਦਿੰਦੀ ਹੈ ਮੈਂ ਦੋਨਾਂ ਦੀ ਕੰਪਲੇਨਟ ਹਾਂਜੀ ਇਹ ਪਾਟ ਸਿਰਫ ਕਾਗਜ਼ੀ ਵਿੱਚ ਹੈਗੀ ਸੀ ਫਿਲਹਾਲ ਦੀ ਗੱਲ ਹੈ ਨਾ ਕੋਈ ਨੀਜੀ ਗੱਲ ਕਰਕੇ ਤਾਂ ਕੀ ਉਹ ਸਾਬਤ ਕਰ ਸਕੋਗੇ ਤੁਸੀਂ ਕੱਲ ਨੂੰ ਥਾਣੇ ਦੇ ਵਿੱਚ ਜਾਂ ਕੋਰਟ ਦੇ ਵਿੱਚ ਹਾਂਜੀ ਮੇਰੇ ਕੋਲ ਜੀ ਸਾਰੇ A to Z ਇਨਵੈਸਟਮੈਂਟ ਪ੍ਰੂਫ ਮੇਰੇ ਕੋਲ ਹੈਗੇ ਨੇ ਵੀ ਸਾਰਾ ਜਿਮ ਦਾ ਇੱਕ ਇੱਕ ਰੁਪਿਆ ਜੋ ਵੀ ਹੈਗਾ ਸਾਰਾ ਮੈਂ ਆਪਣੇ ਅਕਾਊਂਟ ਦੇ ਵਿੱਚ ਇਨਵੈਸਟ ਕੀਤਾ ਹੈ ਹਾਂ ਮੇਰੇ ਕੋਲ ਸਾਰੇ ਪ੍ਰੂਫ ਹੈਗੇ ਆ ਉਹ ਜਦੋਂ ਵੀ ਲੋੜ ਪੈਗੀ ਮੈਂ ਉਹਨੂੰ ਪੇਸ਼ ਕਰ ਸਕਦਾ ਕਿੰਨੀ ਦੇਰ ਹੈ ਲਗਾਤਾਰ ਜਿਹੜੀ ਮਾਰਕਟਾਈ ਚੱਲਦੀ ਰਹੀ ਸੀ ਇਹ ਤਕਰੀਬਨ ਕੋਈ ਮਾਰਕਟਾਈ ਦਾ ਜਿਵੇਂ ਹਾਂਜੀ ਇਹ ਗ੍ਰੀਵਨ ਇਕ੍ਰੀਟਮੈਂਟ ਦਾ ਕਲਿੱਪ ਹੈਗਾ ਅੱਛਾ ਜਿਹੜੀ ਤੁਸੀਂ ਕਹਦੇ ਸੀ ਕਿ ਮੇਰੇ ਕੇਸਾਂ ਦੀ ਬੇਇਜ਼ਤੀ ਕੀਤੀ ਹੈ ਇਹਨੂੰ ਲੈ ਕੇ ਤੁਸੀਂ ਅਕਾਲਕਟ ਸਾਹਿਬੇ ਪੇਸ਼ ਹੋ ਹਾਂਜੀ ਮੈਂ ਇਹਦੇ ਜਿੱਦਾਂ ਕਿ ਮੈਂ ਥਾਣੇ ਵਿੱਚ ਗਿਆ ਤੇ ਉਹਨਾਂ ਨੇ ਇਸ ਚੀਜ਼ ਨੂੰ ਇਗਨੋਰ ਕੀਤਾ ਥੈਨ ਮੈਂ ਅਕਾਲਕਟ ਸਾਹਿਬ ਤੇ ਪੇਸ਼ ਹੋਇਆ ਆਪਣੇ ਦਸਤਾਰ ਤੇ ਕੇਸਾਂ ਦੀ ਬੇਇਜ਼ਤੀ ਨੂੰ ਲੈ ਕੇ ਔਰ ਅਕਾਲਕਟ ਸਾਹਿਬ ਤੋਂ ਟੀਮ ਨੇ ਆ ਕੇ ਇਸ ਚੀਜ਼ ਦੀ ਵੈਰੀਫਿਕੇਸ਼ਨ ਵੀ ਕੀਤੀ ਹੈ ਜਿਹਦੇ ਵਿੱਚ ਉਹ ਮੇਰੇ ਕੋਲ ਸਾਰੀ ਪੁੱਛਗਿੱਛ ਕਰਕੇ ਗਏ ਨੇ ਸਾਰਾ ਕੁਝ ਉਹਨਾਂ ਨੇ ਇਸ ਮਸਲੇ ਨੂੰ ਸਮਝਿਆ ਤੇ ਸਾਰੇ ਵੀਡੀਓ ਫੁਟੇਜ ਨੂੰ ਉਹਨਾਂ ਨੇ ਦੇਖਿਆ ਤੇ ਮੈਨੂੰ ਉਮੀਦ ਆ ਵੀ ਮੈਨੂੰ ਅਕਾਲ ਤੱਕ ਸਹਤੋ ਵੀ ਇਨਸਾਫ ਮਿਲੂਗਾ ਇਸ ਦੇ ਪ੍ਰਤੀ ਹਾਂਜੀ ਪੁਲਿਸ ਪੁਲਿਸ ਨੂੰ ਮੈਂ ਕੰਪਲੇਂਟ ਕੀਤੀ ہوئی ਆ ਪੁਲਿਸ ਵੱਲੋਂ ਵੀ ਮੈਨੂੰ ਪੂਰੀ ਉਮੀਦ ਆ ਵੀ ਮੈਨੂੰ ਇਨਸਾਫ ਦੇਣਗੇ ਵੀਡੀਓ ਵਾਇਰਲ ਹੋ ਰਹੀ ਹੋ ਦੇ ਪਰ ਕੀ ਕਹਿਣਾ ਚਾਹੋਗੇ ਜੀ ਤੁਸੀਂ ਤੁਹਾਡੇ ਬਾਰੇ ਕਿਹਾ ਜਾ ਰਿਹਾ ਕਿ ਤੁਸੀਂ ਆਪਣੇ ਪਾਰਟਨਰ ਦੇ ਨਾਲ ਮਾਰਕੁੱਟ ਕੀਤੀ ਮੈਮੋ ਬਿਲਕੁਲ ਗਲਤ ਹੈ ਮੈਂ ਉਹਨਾਂ ਨਾਲ ਕੋਈ ਮਾਰਕੁੱਟ ਨਹੀਂ ਕੀਤੀ ਉਲਟਾ ਮੈਨੂੰ ਮਾਰਕੁੱਟ ਹੋਈ ਹੈ ਔਰ ਉਹ ਬਿਲਕੁਲ ਮੀਡੀਆ ਇਨਫਲੂਐਂਸ ਵਿੱਚ ਆ ਗਿਆ ਜਿੱਤੇ ਕਰਕੇ ਉਹ ਸਾਰਾ ਕੁਝ ਅੱਦਾ ਬੋਲ ਰਹੇ ਨੇ ਮੈਨੂੰ ਨੇ ਇੰਨਾ ਕੁੱਟਿਆ ਕਿ ਕੁੱਟ ਕੇ ਮੈਨੂੰ ਪੌੜੀਆਂ ਚ ਸੁੱਟਣ ਦੀ ਕੋਸ਼ਿਸ਼ ਕੀਤੀ ਹੈ ਇਹ ਮਸਲਾ ਸ਼ੁਰੂ ਕਿਸ ਦਾ ਹੋਇਆ ਇਹ ਮਾਮਲਾ ਕੀ ਥਾ ਜ਼ਰਾ ਮਾਮਲਾ ਇਹ ਹੋਇਆ ਕਿ ਪਿਛਲੇ 4-5 ਮਹੀਨਿਆਂ ਤੋਂ ਜਦੋਂ ਮੈਂ ਉਹਨਾਂ ਕੋਲੋਂ ਹਿਸਾਬ ਕਿਤਾਬ ਲੈਣਾ ਸ਼ੁਰੂ ਕੀਤਾ ਕਿ ਕੀ ਹੋ ਰਿਹਾ ਕਿਵੇਂ ਹੋ ਰਿਹਾ ਇਸ ਚੀਜ਼ ਦਾ ਮੈਂ ਪੁੱਛਣਾ ਸ਼ੁਰੂ ਕੀਤਾ ਕਿ ਕਿੱਦਾਂ ਕੈਸ਼ ਆ ਰਿਹਾ ਕਿੱਦਾਂ ਨਹੀਂ ਰੈਂਟ ਲੇਟ ਹੋ ਰਿਹਾ ਹੈ ਹਰ ਚੀਜ਼ ਲੇਟ ਹੋ ਰਹੀ ਸੀਗੀ ਤੇ ਉਹ ਇਸ ਚੀਜ਼ ਨੂੰ ਡਿਨਾਈ ਕਰਦੇ ਹੋਏ ਮੇਰੇ ਨਾਲ ਲੜਨਾ ਸ਼ੁਰੂ ਕਰਤਾ ਕਿ ਤੂੰ ਕੌਣ ਹੁੰਨੀ ਏ ਵਿੱਚ ਬੋਲਣ ਵਾਲੀ ਤੇ ਮੈਂ ਉਹਨਾਂ ਨੂੰ ਕਿਹਾ ਮੇਰਾ ਪੈਸਾ ਲੱਗਾ ਹੋਇਆ ਹੈ ਮੇਰੇ ਤੇ ਲੋਨ ਚੜੇ ਹੋਏ ਆ ਔਰ ਕਿੱਦਾਂ ਹੋਏਗਾ ਜੇ ਆਪਾਂ ਸਾਰਾ ਕੁਝ ਇੱਦਾ ਹੀ ਕਰੀ ਜਾਵਾਂਗੇ ਤੇ ਮੇਰੇ ਤੇ ਸਿੰਪਲ ਤੇ ਲੋਨ ਬੋਲਦੇ ਪਏ ਨੇ ਆਪਾਂ ਕਿੱਦਾਂ ਇਸ ਮੈਟਰ ਨੂੰ ਸੋਲਵ ਕਰਾਂਗੇ ਕੱਲ ਨੂੰ ਤੇ ਮੁਸ਼ਕਿਲ ਹੋ ਜਾਏਗੀ ਬਹੁਤ ਜ਼ਿਆਦਾ ਤੇ ਉਹਨਾਂ ਨੇ ਲੜਨਾ ਸ਼ੁਰੂ ਕਰਤਾ ਮੇਰੇ ਨਾਲ ਉਹ ਤਾਂ ਕਹਿੰਦੇ ਕਿ ਇਹ ਜਿਹੜੇ 70% ਦੀ ਪਾਰਟਨਰ ਮੈਂ ਮੈਮ ਕੁਝ ਵੀ ਫਾਰਮੈਲਿਟੀ ਨਹੀਂ ਹੈ ਮੈਂ ਆਪਣੀ ਪ੍ਰਾਪਰਟੀ ਨੂੰ ਮੋਡਰੇਟ ਰੱਖ ਕੇ ਉੱਤੇ ਲੋਨ ਲੈ ਕੇ ਜਿਮ ਬਣਾਇਆ ਮੈਂ ਐਵੇਂ ਨਹੀਂ ਬਣਾਇਆ 70% ਮੈਂ ਕੋਈ ਖਰੀਆਤ ਵਿੱਚ ਨਹੀਂ ਲਿੱਤਾ ਇਹ ਮੇਰਾ ਹੱਕ ਹੈਗਾ ਮੈਂ ਪੈਸਾ ਲਗਾਇਆ ਤੇ ਜਿਮ ਬਣਾਇਆ ਪਰ ਉਹ ਕਹਿ ਰਹੇ ਨੇ ਕਿ ਮਾਲਕ ਮੈਂ ਵਾ ਤੁਹਾਨੂੰ ਮੈਂ ਟੈਂਪਰੇਰੀ ਕੁਝ ਸਮੇਂ ਵਾਸਤੇ ਜਿਮ ਦਾ ਮਾਲਕ ਬਣਾਇਆ ਤਾਂ ਕਿੱਦਾਂ ਪੋਸੀਬਲ ਹੈਗਾ ਮੈਨੂੰ ਕਿੱਦਾਂ ਬਣਾ ਸਕਦੇ ਟੈਂਪਰੇਰੀ ਪਿਛਲੇ 1 ਸਾਲ ਤੋਂ 25 ਦਸੰਬਰ ਨੂੰ ਜਿਮ ਸਟਾਰਟ ਹੋਇਆ ਸੀ ਜਿਮ ਜਦੋਂ ਸਟਾਰਟ ਹੋਇਆ ਹੈ ਇਹ ਕੰਪਨੀ ਖੁੱਲੀ ਹੈ ਉਦੋਂ ਤੋਂ ਜਿਮ ਦੇ ਵਿੱਚ ਪੈਸਾ ਆ ਰਿਹਾ ਹੈ ਔਰ 70% ਦੇ ਨਾਲ ਅਕਾਊਂਟ ਓਪਨ ਹੋਇਆ ਹੈ 70% ਦੇ ਨਾਲ ਹੀ ਡੀਡ ਬਣੀ ਹੈ ਉਹ ਕੀ ਗੱਲ ਸਾਰਾ ਕੁਝ ਝੂਠਾ ਹੈ ਇਹ ਹੁਣ ਲੜਾਈ ਕਿਉਂ ਹੋਈ ਸੀ ਐਵਲੀ ਜਿਹੜੀ ਲੜਾਈ ਜਿਹੜੀ ਵੀਡੀਓ ਵਾਇਰਲ ਹੋ ਉਹ ਬਸ ਆਪਣਾ ਕਬਜ਼ਾ ਲੈ ਮੇਰੇ ਨਾਲ ਕੋਸ਼ਿਸ਼ ਕਰ ਰਹੀ ਹੈ ਕਿ ਤੂੰ ਇੱਥੋਂ ਨਿਕਲ ਜਾ ਰਫਾ ਹੋ ਜਾ ਕੁਝ ਮਤਲਬ ਮੈਨੂੰ ਬਹੁਤ ਜ਼ਿਆਦਾ ਮਾਰਕੁਟਾਈ ਕਰਕੇ ਮੈਨੂੰ ਤਾਂ ਕੱਢਣਾ ਚਾਹੁੰਦੇ ਨੇ ਮੈਨੂੰ ਹਿੱਸਾ ਨਹੀਂ ਦੇ ਰਹੇ ਮੈਂ ਆ ਪੂਰਾ ਸਾਲ ਹੋ ਗਿਆ ਹਿੱਸਾ ਨਹੀਂ ਲਿਆ ਮੈਂ ਉਹਨਾਂ ਕੋਲ ਕਿਹਾ ਸੀਗਾ ਕਿ ਆਪਾਂ ਪਹਿਲਾਂ ਇਹ ਸਾਰੇ ਆਪਣੇ ਲੋਨ ਵਗੈਰਾ ਲਾਵਾਂਗੇ ਉਸ ਤੋਂ ਬਾਅਦ ਸਾਰਾ ਕੁਝ ਕਰਾਂਗੇ ਤੇ ਮੈਨੂੰ ਹਿੱਸਾ ਨਹੀਂ ਦੇ ਰਹੇ ਤੇ ਜਦੋਂ ਹੁਣ ਮੈਂ ਹਿੱਸਾ ਲੈਣ ਦੀ ਗੱਲ ਕਰ ਰਹੀ ਹਾਂ ਤੇ ਉਹਨਾਂ ਨੇ ਮਾਰਕੋਟਾਈ ਕਰਨੀ ਸ਼ੁਰੂ ਕਰ ਦਿੱਤੀ ਮੇਰੇ ਆਫਿਸ 'ਚ ਜ਼ਬਰਦਸਤੀ ਨੇਮ ਪਲੇਟ ਲਗਾਉਣ ਦੀ ਕੋਸ਼ਿਸ਼ ਕੀਤੀ ਜਿਹੜੇ ਉਲਟਾ ਜਿਹੜਾ ਹੈਗਾ ਕਿ ਮੈਂ ਪੈਸੇ ਲੈਣੇ ਆ ਕਾਊਂਟਸ ਦਾ ਸਾਰਾ ਹਿਸਾਬ ਆਫਿਸ ਦੀ ਖਾ ਗਏ ਕਿੱਦਾਂ ਪੋਸੀਬਲ ਹੈ ਮੈਂ 70% ਸ਼ੇਅਰ ਹੋਲਡਰ ਹੈਗੀ ਹਾਂ ਮੈਂ ਕਿੱਦਾਂ ਖਾ ਸਕਦੀ ਆਪਣਾ ਹੀ ਪੈਸਾ ਆਪਣੇ ਪੈਸਾ ਮੈਂ ਆਪਣੇ ਆਪ ਖਾ ਲਾਂਗੀ ਔਰ ਜਿਹੜੇ ਬਲੇਮ ਲਗਾ ਰਹੇ ਆ ਕਿ ਤੁਹਾਡੇ ਜਿਹੜੇ ਮੈਨੇਜਰ ਸੀਗੇ ਉਹਨਾਂ ਨੂੰ ਹਿਸਾਬ ਨਹੀਂ ਸੀ ਦਿੰਦੇ ਤੇ ਉਸ ਕਰਕੇ ਜਿਹੜਾ ਗਵਨ ਹੋ ਰਿਹਾ ਸੀ ਹਰ ਮਹੀਨੇ ਦਾ ਉਸ ਬਾਰੇ ਕਿ ਮੈਂ ਮਤਲਬ ਕਿੱਦਾਂ ਐਡਾ ਕੋਈ ਪੋਸਿਬਲ ਨਹੀਂ ਹੈਗਾ ਬਿਲਕੁਲ ਗਲਤ ਹੈਗਾ 70% ਸ਼ੇਅਰਹੋਲਡਰ ਮੈਂ ਆ ਉਹ 30% ਸ਼ੇਅਰਹੋਲਡਰ ਹੈਗੇ ਨੇ ਸਾਨੂੰ ਦੋਨਾਂ ਨੂੰ ਰਿਪੋਰਟਿੰਗ ਦਿੰਦੇ ਸੀਗੇ ਹਰ ਚੀਜ਼ ਦਾ ਜੇ ਤੁਸੀਂ ਦੇਖੋਗੇ ਤੇ ਉਹ ਮਤਲਬ ਉਹਨਾਂ ਨੂੰ ਵੀ ਸਾਈਡ ਬਾਈ ਸਾਈਡ ਟੌਰਚਰ ਕਰਦੇ ਸੀ ਇਸ ਚੀਜ਼ਾ ਕਿ ਮਨਪ੍ਰੀਤ ਨੂੰ ਕੁਝ ਨਾ ਪਤਾ ਚੱਲੇ ਕਿਉਂਕਿ ਮੈਂ ਬਹੁਤ ਘੱਟ ਜਾਨਦੀ ਸੀਗੀ ਠੀਕ ਹੈ ਕਿਉਂਕਿ ਮੈਂ ਮੇਰੇ ਮਦਰ 73 ইয়ার্স ਦੇ ਹੈ ਮੈਂ ਬਹੁਤ ਬਿਜ਼ੀ ਰਹਿੰਦੀ ਹਾਂ ਠੀਕ ਵੀ ਨਹੀਂ ਰਹਿੰਦੇ ਔਰ ਮੈਂ ਖੁਦ ਕੈਂਸਰ ਸਰਵਾਈਵਲ ਪੇਸ਼ੈਂਟ ਹੈਗੀ ਆ ਖੁਦ ਵੀ ਮੈਂ ਠੀਕ ਨਹੀਂ ਰਹਿੰਦੀ ਆ ਤੇ ਉਹਨਾਂ ਨੂੰ ਵੀ ਕਹਿੰਦੇ ਸੀ ਮਨਪ੍ਰੀਤ ਨੂੰ ਕੁਝ ਪਤਾ ਨਹੀਂ ਲੱਗਣਾ ਚਾਹੀਦਾ ਜਦੋਂ ਹੁਣ ਉਹ ਲੜਾਈ ਝਗੜੇ ਦੇ ਵਿੱਚ ਮੇਨ ਵਿਟਨੈਸ ਹੈਗੇ ਨੇ ਉਹਨਾਂ ਨੇ ਮੈਨੂੰ ਬਚਾਇਆ ਹੈ ਪੌੜੀਆਂ 'ਚ ਸੁੱਟਣ ਤੇ ਤੇ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ ਤਾਂ ਕਰਕੇ ਉਹਨਾਂ ਤੇ ਬਲੇਮ ਲਗਾ ਰਹੇ ਨੇ ਹੋਰ ਕੋਈ ਗੱਲ ਨਹੀਂ ਹੈ ਮੈਮ ਜਿਸ ਤਰ੍ਹਾਂ ਤੁਸੀਂ ਹੱਥੋਂ ਪਾਈ ਹੋਏ ਉਸ ਵੇਲੇ ਕੀ ਗੱਲਬਾਤ ਹੋਈ ਸੀ ਤੁਹਾਡੀ ਜਿਲੇ ਤੁਸੀਂ ਲੜ ਰਹੇ ਹੋ ਉਸ ਵੇਲੇ ਇਹ ਗੱਲ ਹੋਈ ਸੀ ਜੀ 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 ਉਸ ਵੇਲੇ ਇਹ ਗੱਲ ਹੋਈ ਸੀਗੀ ਕਿ ਮੈਂ ਐਜ਼ ਯੂਜ਼ੂਅਲ ਸਵੇਰੇ 11 ਵਜੇ ਜਿਮ ਗਈ ਸੀਗੀ 11 ਵਜੇ ਜਿਮ ਰੂਟੀਨ ਚ ਜਾ ਕੇ ਮੈਂ ਜਾ ਕੇ ਰਿਸੈਪਸ਼ਨ ਤੇ ਬੈਠ ਗਈ ਸੀ ਉਸ ਟਾਈਮ ਕਾਰਪੈਂਟਰ ਆਏ ਤੇ ਕਾਰਪੈਂਟਰ ਆਏ ਤੇ ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਕੌਣ ਹੋ ਉਹ ਕਹਿੰਦੇ ਅਸੀਂ ਕਾਰਪੈਂਟਰ ਹੈਗੇ ਆ ਤੇ ਮੈਂ ਕਿਹਾ ਮੇਰੇ ਕਾਰਪੈਂਟਰ ਤੇ ਪੱਕੇ ਆ ਕਿਉਂਕਿ ਮੈਂ ਤੇ ਸਾਰਾ ਜਿਮ ਬਣਾਇਆ ਔਰ ਸਾਰੇ ਜਿਮ ਦੀ ਮੇਰੀ ਕੰਸਟਰਕਸ਼ਨ ਮੇਰੇ ਹੱਥੀ ਹੋਈ ਹੈ ਤੇ ਮੇਰੇ ਪੱਕੇ ਬੰਦੇ ਹੈਗੇ ਨੇ ਤੇ ਤੁਹਾਨੂੰ ਤੁਹਾਡੀ ਲੋੜ ਨਹੀਂ ਹੈ ਤੁਸੀਂ ਕਿਉਂ ਆਏ ਹੋ ਕਹਿੰਦੇ ਸਾਨੂੰ ਅਮਨ ਨੇ ਬੁਲਾਇਆ ਮੈਂ ਕਿਹਾ ਅੱਛਾ ਚਲੋ ਮੈਂ ਚੁੱਪ ਕਰ ਗਈ ਅਮਨ ਮੈਨੂੰ ਸੋਚਦਾ ਕਿ ਚਲੋ ਉਹਨਾਂ ਦੇ ਆਫਿਸ 'ਚ ਕੁਝ ਹੋਏਗਾ ਇਹਨਾਂ ਨੇ ਆਪਣੇ ਬੰਦੇ ਕੋ ਕੁਝ ਕਰਾਣਾ ਹੋਏਗਾ ਜਦੋਂ ਇਹ ਆਪਣੀ ਨੇਮ ਪਲੇਟ ਉਤਾਰ ਕੇ ਮੇਰੇ ਆਫਿਸ 'ਚ ਲਗਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ کارਪੈਂਟਰ ਨੂੰ ਕਿਹਾ ਮੈਂ ਕਿਹਾ ਮੈਂ ਇਹਨਾਂ ਨੂੰ ਕੁਝ ਨਹੀਂ ਬੋਲੀ ਬਿਕੋਜ਼ ਆਫ ਬੋਡੀ ਬਿਲਡਿੰਗ ਇਹ ਬਹੁਤ ਐਗਰੈਸ਼ਨ 'ਚ ਰਹਿੰਦੇ ਨੇ ਐਨਾਬੋਲਿਕ ਸਟੀਰੋਇਡ ਲਗਾਉਂਦੇ ਨੇ ਚਲੋ ਬੋਡੀ ਬਿਲਡਰ ਹੈਗੇ ਨੇ ਬਹੁਤ ਐਗਰੈਸਿਵ ਰਹਿੰਦੇ ਨੇ ਔਰ ਮੈਂ ਇਹਨਾਂ ਨੂੰ ਬੋਲਿਆ کارਪੈਂਟਰ ਨੂੰ ਕਿ ਦੇਖੋ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਮੇਰੇ ਪ੍ਰੈਮਿਸਿਸ 'ਚ ਤੁਸੀਂ ਇਹਦੇ ਵਿੱਚ ਨਹੀਂ ਲਗਾ ਸਕਦੇ ਨੇਮ ਪਲੇਟ ਕਹਿੰਦਾ ਨਹੀਂ ਜੇ ਤੁਸੀਂ ਤੇ ਲਗਾਣੀ ਲਗਾਣੀ ਹੈ ਸਾਨੂੰ ਉਹਨਾਂ ਨੇ ਕਿਹਾ ਮੈਂ ਕਿਹਾ ਠੀਕ ਹੈ ਗਲਤ ਹੈ ਜੋ ਵੀ ਕਰ ਰਹੇ ਹੋ ਤੁਸੀਂ ਗਲਤ ਕਰ ਰਹੇ ਹੋ ਤੇ ਉਹਨਾਂ ਨੇ ਅਮਨ ਨੂੰ ਬੋਲ ਦਿੱਤਾ ਕਿ ਇਹ ਮੈਡਮ ਕਹਿੰਦੀ ਪਈ ਹੈ ਕਿ ਤੁਸੀਂ ਨਹੀਂ ਲਗਾ ਸਕਦੇ ਬਿਲਕੁਲ ਨਹੀਂ ਲਗਾ ਸਕਦੇ ਉਹ ਉੱਚੀ ਉੱਚੀ ਲੜਨਾ ਸ਼ੁਰੂ ਹੋ ਗਿਆ ਉਹਨਾਂ ਨੂੰ ਕਹਿੰਦਾ ਦੇ ਪੇਚਕਸ ਮੈਨੂੰ ਮੈਂ ਆਪ ਹੀ ਲਗਾਉਂਗਾ ਉਹ ਕਰੂੰਗਾ ਇਹ ਕਰੂੰਗਾ ਇਨ ਬਿਟਵੀਨ ਜਿਹੜਾ ਦੂਜਾ ਲੜਕਾ ਸੀ ਕਾਰਪੈਂਟਰ ਉਹ ਕਾਰਪੈਂਟਰ ਨੂੰ ਫੜ ਕੇ ਬਾਹਰ ਲੈ ਗਿਆ ਤੇ ਬਾਅਦ ਵਿੱਚ ਮੈਂ ਰਿਸੈਪਸ਼ਨ ਤੇ ਚਲੇਗੀ ਰਿਸੈਪਸ਼ਨ ਤੇ ਜਾ ਕੇ ਮੈਮ ਕੋਲ ਉਹਨੇ ਜ਼ੋਰ ਦੀ ਫੋਨ ਖਿੱਚਿਆ ਜਿਹੜੇ ਹਰਪ੍ਰੀਤ ਮੈਮ ਨੇ ਜੋ ਕਿ ਇਹਨੇ ਇਲਜ਼ਾਮ ਲਗਾ ਕੇ ਉਹ ਰਿਕਾਰਡ ਕੋਈ ਰਿਕਾਰਡਿੰਗ ਨਹੀਂ ਕਰ ਰਹੀ ਸੀ ਉਹ ਨੋਰਮਲ ਮੈਨੂੰ ਵੇਖ ਰਹੀ ਸੀ ਤੇ ਉਹਨੂੰ ਬੋਲਦੇ ਪਏ ਸੀਗੇ ਕਿ ਤੂੰ ਇਦਾਂ ਗਾਲਾਂ ਗਲੋਚ ਨਾ ਕਰ ਜਿਮ ਹੈਗਾ ਤੇ ਨਹੀਂ ਬੋਲਣਾ ਬੰਦਾ ਬਿਲਕੁਲ ਨਹੀਂ ਬੋਲਣਾ ਬੰਦਾ ਤੇ ਬਾਅਦ ਵਿੱਚ ਉਹਨੇ ਮੈਮ ਦਾ ਫੋਨ ਖਿੱਚ ਕੇ ਮੈਮ ਨੂੰ ਕਿਹਾ ਗੇਟ ਆਊਟ ਮੈਂ ਕਿਹਾ ਤੂੰ ਇਹਨਾਂ ਨੂੰ ਗੇਟ ਆਊਟ ਨਹੀਂ ਕਹਿ ਸਕਦਾ ਮੇਰਾ ਜਿਮ ਆਲਰੇਡੀ ਖਰਾਬ ਹੋ ਰਿਹਾ ਹੈ ਤੇ ਮੈਂ 70% ਸ਼ੇਅਰ ਹੋਲਡਰ ਹਾਂ ਤੁਸੀਂ ਕੱਢ ਨਹੀਂ ਸਕਦਾ ਕਿਸੇ ਨੂੰ ਐਟ ਅ ਟਾਈਮ ਵਾਦ ਵਿੱਚ ਮੈਂ ਆਫਿਸ 'ਚ ਜਾ ਕੇ ਬੈਠ ਗਈ ਆਪਣੇ ਅੰਦਰ ਕੁੰਡੀ ਲਗਾ ਕੇ ਮੈਂ ਕਦੀ ਵਾਂਸੇ ਰੂਟੀਨ 'ਚ ਲਗਾਉਂਦੀ ਨਹੀਂ ਆ ਮੈਂ ਆਰਾਮ ਨਾਲ ਹੀ ਬੈਠ ਜਾਨੀ ਆ ਉਸ ਤੋਂ ਬਾਅਦ ਇਹਨਾਂ ਨੇ 10 ਮਿੰਟ ਬਾਅਦ ਆ ਕੇ ਚੋਰ-ਜੋਰ ਦੀ ਠੁੱਡੇ ਮਾਰਨੇ ਸ਼ੁਰੂ ਕਰਤੇ ਮੇਰੇ ਆਫਿਸ ਦੇ ਬਾਹਰ ਜ਼ੋਰ-ਜ਼ੋਰ ਦੀ ਬੋਲਣਾ ਸ਼ੁਰੂ ਕਰਤਾ ਕਿ ਬਾਹਰ ਨਿਕਲ ਬਾਹਰ ਨਿਕਲ ਮੈਂ ਬਾਹਰ ਨਹੀਂ ਆਈ ਹਾਰ ਕੇ 2-3 ਮਿੰਟ ਬਾਅਦ ਜਦੋਂ ਇੱਕ ਕਸਟਮਰ ਬਾਹਰ ਪੁੱਛਦਾ ਕਿ ਹਾਂਜੀ ਕਿੱਦਾਂ ਮੈਂ ਬਾਹਰ ਆਈ ਬਾਹਰਾਂ ਤੋਂ ਬਾਅਦ ਮੈਂ ਨੇਮ ਪਲੇਟ ਨੂੰ ਫੜਦੀ ਆ ਕਿ ਹੈ ਓਦੋਂ ਵੀ ਉਹਨਾਂ ਨੇ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਫਿਰ ਮੈਂ ਅਗਿਆਨੀਆਂ ਮੇਰੇ ਨਾਲ ਨਾਲ ਲੱਗੇ ਆਂਦੇ ਆ ਮੈਂ ਕਾਫੀ ਡਿਸਟੈਂਸ ਤੇ ਉਹਨਾਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦੀ ਆ ਮੇਰਾ ਫੋਨ ਖਿੱਚ ਕੇ ਤੋੜ ਦਿੰਦੇ ਆ ਤੇ ਮੈਨੂੰ ਵਾਲਾਂ ਤੋਂ ਫੜ ਕੇ ਇੱਕ ਸੀਟ ਕੇ ਬਾਹਰਲੇ ਪਾਸੇ ਲਿਫਟ ਦੇ ਬਾਹਰ ਲੈ ਕੇ ਜਾਂਦੇ ਆ ਉੱਥੇ ਵੀ ਮੇਰੇ ਨਾਲ ਬਹੁਤ ਲੜਦੇ ਆ ਮੈਂ ਆਪਣਾ ਸੈਲਫ ਡਿਫੈਂਸ ਕੀਤਾ ਹੈ ਕੋਸ਼ਿਸ਼ ਕੀਤੀ ਹੈ ਪਰ ਨਹੀਂ ਗੱਲ ਬਣੀ ਮੇਰੇ ਕੱਪੜੇ ਉਤਾਰਨ ਦੀ ਕੋਸ਼ਿਸ਼ ਕੀਤੀ ਹੈ ਮੈਨੂੰ ਸੀੜੀਆਂ 'ਚ ਧਕੇਲ ਕੇ ਸੁੱਟਣ ਦੀ ਕੋਸ਼ਿਸ਼ ਕੀਤੀ ਹੈ ਮੇਰੇ ਕੋਲ ਵੀਡੀਓ ਫੁਟੇਜ ਪੂਰੀ ਹੈ ਇਹ ਮੇਰਾ ਸੱਚ ਹੈ ਜਿਹੜੀ ਵੀ ਵੀਡੀਓਜ਼ ਹੈਗੀਆਂ ਨੇ ਮੈਂ ਮੀਡੀਆ ਨੂੰ ਵੀ ਦਿਆਂਗੀ ਮੈਂ ਹਰ ਜਗ੍ਹਾ ਦਿਆਂਗੀ ਮੇਰੇ ਕੋਲ ਸਭ ਕੁਝ ਪਿਆ ਹੈ ਮੈਮ ਤੁਸੀਂ ਮੈਲਕ ਮਿਸ਼ੇ ਕੋ ਜਾਓਗੇ ਕਿ 24 ਘੰਟੇ ਮਾਰੀ ਜਾਂਦੀ ਹੋਈ ਕਪੜੇ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਜੀ ਬਿਲਕੁਲ ਮੈਲਕ ਮਿਸ਼ੇ ਪੇਸ਼ ਹੋਵੋਗੇ ਮੈਂ ਆਪਣੀ ਐਪਲੀਕੇਸ਼ਨ ਦਿੱਤੀ ਹੈ ਆਨਲਾਈਨ ਮੈਂ ਮਤਲਬ ਐਪਲੀਕੇਸ਼ਨ ਪੇਟ ਉਹ ਵੀ ਕਰਾਈ ਹੈ ਪੋਰਟਲ ਤੇ ਵੀ ਉਤਾਰੀ ਹੋਈ ਹੈ ਮੈਂ ਗੱਲ ਵੀ ਕੀਤੀ ਹੈ ਉਹਨਾਂ ਨੇ ਮੈਨੂੰ ਕਾਲ ਵੀ ਆਇਆ ਸੀਗਾ ਔਰ ਜਿਸ ਦਿਨੇ ਹਾਦਸਾ ਹੋਇਆ ਸੀ ਮੇਰੇ ਨਾਲ 7 ਤਰੀਕ ਨੂੰ ਸੇਮ ਟਾਈਮ ਤੇ ਮੈਂ ਆਨਲਾਈਨ ਕੰਪਲੀਟ ਵੀ ਲਿਖਾਈ ਸੀਗੀ ਔਰ 7 ਤਰੀਕ ਨੂੰ ਇਹ ਜਿਹੜਾ ਹਾਦਸਾ ਹੋਇਆ ਮੈਂ ਬਹੁਤ ਖੱਜਲ ਖਰਾਬ ਹੋਈ ਹਾਂ 7 ਤਰੀਕ ਤੋਂ ਲੈ ਕੇ 23 ਤਰੀਕ ਤੱਕ ਤੁਹਾਨੂੰ ਮੈਰਿਜ ਦਾ ਵੀ ਹਵਾਲਾ ਦਿੱਤਾ ਨੇ ਕਿ ਮੈਂ ਮੈਰਿਜ ਕਰਾਨੀ ਚਾਹੁੰਦੀ ਹਾਂ ਹਾਂ ਜੀ ਮੈਨੂੰ ਕੋਈ ਹਵਾਲਾ ਨਹੀਂ ਦਿੱਤਾ 2015 ਤੋਂ ਲੈ ਕੇ ਹੁਣ ਤੱਕ ਕਰ ਹੁਣ ਜਾ ਕੇ 2026 ਵਿੱਚ ਹਵਾਲਾ ਦੇਣਾ ਸੀਗਾ ਮੈਨੂੰ ਤੇ ਇਹਨੇ ਲਾਰਾ ਲੱppa ਲਗਾਇਆ ਬੇਵਕੂਫ ਬਣਾਇਆ ਜੀ ਬੇਵਕੂਫ ਬਣਾ ਕੇ ਮੇਰ ਤੋਂ ਸਾਰਾ ਕੰਮ ਕਰਾਇਆ ਹੈ ਜਿਮ ਬਣਵਾਇਆ ਹੈ ਮੇਰੇ ਕੋ ਸਾਰਾ ਮੇਰਾ ਪੈਸਾ ਲਗਵਾਇਆ ਹੈ ਹੁਣ ਜਦੋਂ ਮੇਰਾ ਟਾਈਮ ਆਇਆ ਹੈ ਤੇ ਮੇਰੇ ਨਾਲ ਲੜਨਾ ਸੀਗਾ ਇਹਨੇ ਆਪੀ ਸੋਚੋ ਜੇ ਮੈਨੂੰ ਮੈਰਿਜ ਦਾ ਹਵਾਲਾ ਦਿੰਦਾ ਤੇ ਲੜਾਈ ਥੋੜੀ ਕਰਨੀ ਸੀ ਮੇਰੇ ਨਾਲ ਲੇਕੋ ਉਹਨਾਂ ਨੇ ਲਗਾਇਆ ਯਾਰ ਕਿ ਬੀਐਪੀ ਕਿੱਟੀ ਗਈ ਮੇਰੀ ਕਿਸੇ ਦੇਖੋ ਭਾਜੀ ਜਦੋਂ ਸ਼ੁਰੂਆਤ ਹੀ ਲੜਾਈ ਹੋਈ ਹੈ ਜੀ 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 ਜਦੋਂ ਮੇਰੇ ਨਾਲ ਸ਼ੁਰੂਆਤ ਹੀ ਲੜਾਈ ਹੋਈ ਹੈ ਬਹੁਤ ਜ਼ਿਆਦਾ ਤੇ ਮੈਂ ਆਪਣੇ ਆਪ ਨੂੰ ਡਿਫੈਂਸ ਤੇ ਕਰਾਂਗੀ ਨਾ ਜਦੋਂ ਹੱਥ ਉਹਨਾਂ ਨੇ ਚੁੱਕਿਆ ਹੈ ਮੈਨੂੰ ਵਾਲਾਂ ਤੋਂ ਖਿੱਚ ਕੇ ਬਾਹਰ ਸੁੱਟਿਆ ਹੈ ਜੇ ਜਿਹੜਾ ਉਹਨਾਂ ਨੇ ਪਰਨਾ ਪਾਇਆ ਆਪਣੇ ਸਿਰ ਦੇ ਵਿੱਚ ਉਹ ਤੇ ਡਿਗਨਾ ਹੀ ਸੀਗਾ ਔਰ ਮੈਂ ਖੁਦ ਪੰਜਾਬ ਬਨਾ ਸਿੰਗ ਨਹੀਂ ਆ ਮੈਂ ਇੱਕ ਸਿੱਖ ਹਾਂ ਔਰ ਪੰਜ ਕਕਾਰ ਹੁੰਦੇ ਨੇ ਮੈਨੂੰ ਦੱਸੋ ਇਹਨਾਂ ਚ ਕਿਹੜੇ ਪੰਜ ਕਕਾਰ ਹੈਗੇ ਨੇ ਇਹ ਬਾਡੀ ਬਿਲਡਰ ਨੇ ਆਪਣੀ ਆਪਣੀ ਬੋਡੀ ਸ਼ੇਵ ਕਰਕੇ ਉਹਦੇ ਤੇ ਚੜਦੇ ਨੇ ਸਟੇਜ ਦੇ ਉੱਤੇ ਆਪਣੀ ਦਾੜੀ ਕੱਟਦੇ ਨੇ ਆਪਣੀ ਪੂਰੀ ਸ਼ੇਵ ਕਰਦੇ ਨੇ ਹਰ ਚੀਜ਼ ਦੀ ਇਹਨੂੰ ਕਿਦਾਂ ਮਤਲਬ ਇਹਨੂੰ ਸਮਝ ਨਹੀਂ ਆਈ ਕਿ ਉਹ ਕਿਦਾਂ ਇਸ ਚੀਜ਼ ਨੂੰ ਆਪਣੇ ਆਪ ਨੂੰ ਡਿਫੈਂਸ ਕਰ ਰਹੇ ਨੇ ਰਾਜ ਸਤਿਕਾ ਮਾਸੂਮ ਬਣ ਕੇ মিডিਆਗੇ ਆ ਰਹੇ ਨੇ ਉਹ ਕਹਿੰਦੇ ਜੀ ਕਿ ਇਹ ਤੁਹਾਡੀ ਗਲਤੀ ਤੁਹਾਡੀ ਹੈ। ਇਹ ਬਿਲਕੁਲ ਗਲਤ ਹੈ। ਇਹ ਅੰਸੂ ਬਹਾ ਬਹਾ ਕੇ ਬਹਾ ਬਹਾ ਕੇ ਨਾ ਇਹਨਾਂ ਨੇ ਮੈਨੂੰ ਵੀ 10 ਸਾਲ ਮਗਰ ਲਗਾਇਆ। ਠੀਕ ਹੈ। ਮੇਰੇ ਨਾਲ ਤੇ ਇਹ ਮੈਨੂੰ ਇਹਨਾਂ ਨੇ ਬਹੁਤ ਖਰਾਬ ਕੀਤਾ ਹੈ। ਇਹ ਸੱਚ ਹੈਗਾ। ਇਹ ਕੋਈ ਮਾਸੂਮ ਨਹੀਂ ਹੈਗੇ ਨੇ। ਇਹਨਾਂ ਨੇ ਮੈਨੂੰ ਮਾਰਿਆ ਕੁੱਟਿਆ ਕੋਈ ਮਾਸੂਮ ਬੰਦਾ ਕਿਸੇ ਔਰਤ ਦਾ ਹੱਥ ਨਹੀਂ ਚੁੱਕ ਸਕਦਾ। ਇਹ ਮੇਰੇ ਤੇ ਹੱਥ ਚੁੱਕਿਆ ਗਿਆ। ਇਹ ਮੇਰੀ ਮੈਨੇਜਰ ਤੇ ਵੀ ਚੁੱਕਿਆ ਜਾਣਾ ਸੀਗਾ। ਔਰ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਮੇਰੇ ਸਿਰ ਦੇ ਮਤਲਬ ਮੈਨੂੰ ਮੇਰਾ ਜਦੋਂ ਮੈਡੀਕਲ ਹੋਇਆ ਮਾਮਲਾ ਆਇਆ ਜਿਮ ਦੇ ਵਿੱਚ ਮਾਰਪੀਟ ਦਾ ਕੀ ਮਾਮਲਾ ਹੈ ਕੀ ਦੋ ਦਾ ਮਾਮਲਾ ਥੋੜੀ ਤਾਂ ਕਰ ਹਾਂ ਇਹ 7 ਤਰੀਕ ਦੀ ਗੱਲ ਹੈ ਇਹਨਾਂ ਦੇ ਅਮਨ ਨਾਂ ਦਾ ਲੜਕਾ ਹੈ ਤੇ ਮਨਪ੍ਰੀਤ ਨਾਂ ਦੀ ਲੜਕੀ ਹੈ ਜੀ ਇਹ ਆਪਸੀ ਰਿਲੇਸ਼ਨਸ਼ਿਪ ਰੱਖ ਰਹੇ ਪਿਛਲੇ 5-7 ਸਾਲ ਤੋਂ ਜਿਮ ਵਿੱਚ ਵੀ ਇਹਨਾਂ ਦਾ ਕੰਮਵਾਰ ਚੱਲਦਾ ਆਪਣਾ ਸਾਂਝਾ ਤੇ ਇਹ 7 ਤਰੀਕ ਨੂੰ ਜਿਹੜੇ ਗੱਲ ਤੋਂ ਇਸ ਕਾਰੋਬਾਰੀ ਕੰਮ ਤੋਂ ਆਪਸ ਵਿੱਚ ਵੈਸੇ ਜਿਹੜੀ ਲੜਕਾ ਆ ਉਹਦੇ ਵੱਲੋਂ ਜਿਹੜੀ ਵੀਡੀਓ ਦਿਖ ਰਹੀ ਹੈ ਤੁਸੀਂ ਮਰੇ ਹੋ ਕਿ ਉਹ ਆਪਸੀ ਹੱਥਾਪਾਈ ਹੋ ਗਿਆ ਹੈ ਲੜਕੀ ਦੇ ਅਲੀਗੇਸ਼ਨ ਹੈ ਵੀ ਉਹਨਾਂ ਕ੍ਰਿਮੀਨਲ ਫੋਰਸ ਯੂਜ਼ ਕਰਕੇ ਮੇਰੇ ਨਾਲ ਕੁੱਟਮਾਰ ਕੀਤੀ ਹੈ ਤੇ ਜਿਸ ਬੰਦੇ ਅਸੀਂ ਬਣਦੀ ਕਾਨੂੰਨੀ કાર્યવાહી ਕੀਤੀ ਹੈ ਕਿਸ ਧਾਰਾ ਦੇ ਤਹਿਤ ਕੀ ਕੀ ਧਰਾਵਾਂ ਲਾਈਆਂ ਗਈਆਂ ਕਿਸ ਧਾਰਾ ਦੇ ਅਧੀਨ ਪਰਚਾ ਦਰਜ ਕੀਤਾ ਗਿਆ ਤੇ ਕਿਹਦੇ ਤੇ ਕੀਤਾ ਗਿਆ ਲੇਡੀਜ਼ ਦੇ ਖਿਲਾਫ ਜੋ ਕ੍ਰਿਮੀਨਲ ਫੋਰਸ ਯੂਜ਼ ਹੋਈ ਹੈ ਉਹਦੇ ਖਿਲਾਫ ਉਸ ਪੜਨ ਦੀ ਧਾਰਾ ਤਹਿਤ ਸਬੰਚਾ ਕੀਤਾ ਹੈ ਤੇ ਅਮਨਦੀਪ ਦੇ ਖਿਲਾਫ ਵੀ ਬਰਚਾ ਦਿੱਤਾ ਹੈ ਅਮਨ ਕਹਿੰਦਾ ਕਿ ਮੇਰੀ ਵੀ ਕੇਸ਼ਾਂ ਦੀ ਬੇਅਦਬੀ ਕੀਤੀ ਗਈ ਹੈ ਕਿ ਸੀਸੀਟੀਵੀ ਫੁਟੇਜ ਸਾਫ ਹੈ ਲੇਕਿਨ ਪੁਲਿਸ ਦੁਆਰਾ ਕੋਈ ਕਾਰਵਾਈ ਨਹੀਂ ਕੀਤੀ ਉਹਦੀ ਕੰਪਲੇਂਟ ਆਈ ਸੀ ਲੇਟ ਆਈ ਹੈ ਜੀ ਉਹਨੂੰ ਵੀ ਅਸੀਂ ਵਿਚਾਰ ਰਹੇ ਹਾਂ ਜੋ ਮਰਦੀ ਕਾਰਵਾਈ ਕੀਤੀ ਜਾਊਗੀ ਠੀਕ